ਕਿ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਜਦੋਂ ਕਾਨੂੰਨਾਂ ਵੇਲੇ ਲੜੀਆਂ ਸੀ, ਇਹ ਅੱਜ ਕਿਉਂ ਨਹੀਂ ਲੜ ਰਹੀਆਂ? ਇਹਦੀ ਖਾਤਰ ਭਰਾਵੋ, ਸੰਯੁਕਤ ਮੋਰਚੇ ਨੇ 22 ਫਰਵਰੀ ਵਾਲੇ ਦਿਨ ਚੰਡੀਗੜ੍ਹ ਦੀ ਮੀਟਿੰਗ ਕਰਕੇ 6 ਮੈਂਬਰੀ ਕਮੇਟੀ ਬਣਾ ਕੇ ਸੰਯੁਕਤ ਮੋਰਚੇ ਨੇ ਇਸ ਪਹਿਲ ਕਦਮੀ ਦੇ ਵਿੱਚ ਏਕਤਾ ਕਰਨ ਦੀ ਖਾਤਰ ਕਿ ਜ਼ਿਆਦਾ ਤੋਂ ਜ਼ਿਆਦਾ ਏਕਤਾ ਕਿਵੇਂ ਹੋ ਸਕਦੀ ਹੈ ਤੇ ਘੱਟ ਤੋਂ ਘੱਟ ਏਕਤਾ ਕਿਵੇਂ ਹੋ ਸਕਦੀ ਹੈ, ਦੋਨਾਂ ਗੱਲਾਂ ਤੇ ਅਸੀਂ 6 ਮੈਂਬਰੀ ਕਮੇਟੀ ਨੇ ਗੱਲ ਚਲਾਈ ਹੈ। 22 ਫਰਵਰੀ ਤੋਂ ਲੈ ਕੇ 9 ਮਾਰਚ ਤੱਕ 18-19 ਦਿਨ KKM ਜਿਹੜਾ ਪੰਧੇਰ ਦਾ ਮੋਰਚਾ ਸ਼ੰਭੂ ਬਾਰਡਰ ਤੇ ਲੱਗਿਆ, ਸਾਰੀ ਗੱਲਬਾਤ ਦੌਰਾਨ ਸਾਡੇ ਸਾਹਮਣੇ ਸਿਰਫ ਉਹ ਆਏ ਹੈ। ਉਹਨਾਂ ਨਾਲ ਜਿਹੜੀ ਗੱਲਬਾਤ ਅਸੀਂ ਕੀਤੀ ਹੈ, ਲਿਖਤੀ ਚਿੱਠੀ ਭੇਜ ਕੇ ਕਿ ਆਹ ਤਿੰਨ ਨੁਕਤਿਆਂ ਤੇ ਮਿਨੀਮਮ ਏਕਤਾ ਹੋ ਸਕਦੀ ਹੈ ਤੇ ਆਹ ਮੁੱਢਲੇ ਇਸ਼ੂਆਂ ਦੇ ਉੱਤੇ ਮੈਕਸੀਮਮ ਏਕਤਾ, ਵੱਡੀ ਏਕਤਾ ਹੋ ਸਕਦੀ ਹੈ। ਉਹਦਾ ਲਿਖਤੀ ਜਵਾਬ ਸਾਨੂੰ ਆਉਂਦਾ ਕਿ ਇਹ ਸ਼ਾਮੀ ਟਕਰਾਵੇਂ ਹੈ, ਇਹਨਾਂ ਨੂੰ ਪਾਸੇ ਰੱਖਿਆ ਜਾ ਸਕਦਾ ਹੈ, ਯਾਨੀ ਗਰਭ ਦੇ ਵਿੱਚ ਰੱਖਿਆ ਜਾ ਸਕਦਾ ਹੈ। ਤੇ ਆ ਸਾਡੇ ਮੰਗ ਮੋਰਚੇ ਨੂੰ ਚੜ੍ਹਦੀ ਕਲਾ ਕਰਨ ਦੀ ਖਾਤਰ ਆ ਮੰਗਾਂ ਦੇ ਉੱਤੇ ਤੁਹਾਨੂੰ ਇੱਥੇ ਆਉਣ ਦਾ ਸੱਦਾ ਦਿੰਦੇ ਆ। ਇਹ KKM ਦੀ ਚਿੱਠੀ ਆਈ ਲਾਸਟ, ਗੈਰ ਰਾਜਨੀਤਿਕ ਮੋਰਚੇ ਨੇ ਜਿਹੜੀ ਸਾਨੂੰ ਚਿੱਠੀ ਕੱਢੀ ਹੈ, ਜਿਹੜੇ ਇੱਕ ਵਾਰ ਵੀ ਸਾਡੇ ਸਾਹਮਣੇ ਨਹੀਂ ਆਏ। ਡੱਲੇਵਾਲ ਸਾਹਿਬ ਨੂੰ ਫੋਨ ਕਰਦੇ ਰਹੇ, ਚੱਕਿਆ ਨਹੀਂ। ਤੇ ਇੱਕ ਵਾਰ ਕਾਕਾ ਕੋੜਾ ਨਾਲ ਸਾਡੇ ਦੋ ਆਗੂਆਂ ਨੂੰ, ਡਾਕਟਰ ਦਰਸ਼ਨਪਾਲ ਤੇ ਝੰਡਾ ਸਿੰਘ ਦੀ ਗੱਲਬਾਤ ਹੋਈ ਆ, ਉਹਨਾਂ ਨਾਲ ਵੀ ਇਹੋ ਗੱਲਾਂ ਹੋਈਆਂ। ਉਹਨਾਂ ਨੇ ਵੀ ਜਵਾਬ ਦੇ ਵਿੱਚ ਜਿਹੜੀ ਚਿੱਠੀ ਕੱਢੀ ਆ ਕਿ ਤੁਹਾਡੀਆਂ ਚਿੱਠੀਆਂ ਭਰਾਵੋ ਜਿਹੜੀਆਂ ਪਾਈਆਂ ਨੇ, ਇਹ ਦੁਸ਼ਮਣ ਦਾ ਪੱਖ ਪੂਰਦੀਆਂ ਨੇ, ਮੋਰਚੇ ਦਾ ਨੁਕਸਾਨ ਕਰਦੀਆਂ ਨੇ। ਫਿਰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਨੂੰ, ਇਹਦੇ ਸਿਧਾਂਤਾਂ ਨੂੰ ਦਰੁਸਤ ਮੰਨਦੇ ਹੋ, ਏਕਤਾ ਦਾ ਹੱਥ ਤੁਹਾਡੇ ਨਾਲ ਅੱਗੇ ਵਧਾਇਆ ਜਾ ਸਕਦਾ ਹੈ।
ਦੱਸੋ ਭਰਾਵੋ, ਏਕਤਾ ਇਉਂ ਹੁੰਦੀ ਹੈ? ਉਸ ਤੋਂ ਬਾਅਦ ਗੱਲਾਂ ਜਾਮ ਹੋ ਗਈਆਂ। ਜਾਮ ਹੋਣ ਤੋਂ ਬਾਅਦ ਫੇਰ ਇੱਕ ਚਿੱਠੀ ਆਉਂਦੀ ਹੈ ਪੰਧੇਰ ਸਾਹਿਬ ਵੱਲੋਂ ਕਿ ਅਸੀਂ ਚਿੱਠੀ ਕੱਢੀ ਹੈ, ਸੰਯੁਕਤ ਮੋਰਚੇ ਨੂੰ ਵੀ ਏਕਤਾ ਕਰਨਾ ਚਾਹੁੰਦੇ ਆ। ਉਹਦੀ ਫੌਰੀ ਮੀਟਿੰਗ 18 ਤਰੀਕ ਨੂੰ, 18 ਐਸੇ ਮਹੀਨੇ ਦੀ ਨੂੰ, ਦਸੰਬਰ ਨੂੰ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੁੰਦੀ ਹੈ ਤੇ 21 ਤਰੀਕ ਨੂੰ ਮੁੜ ਕੇ ਉਹਨਾਂ ਨੂੰ ਗੱਲਬਾਤ ਵਾਸਤੇ ਪਟਿਆਲੇ ਦੁੱਖ ਨਿਵਾਰਨ ਗੁਰਦੁਆਰੇ ਵਿੱਚ ਸੱਦਾ ਦਿੱਤਾ ਜਾਂਦਾ। 12 ਵਜੇ ਦਾ ਸਮਾਂ, ਉਹ ਤੇਰਾ KKM ਵਾਲੀ ਪੰਧੇਰ ਵਾਲੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ ਤੇ ਸਾਡੀ ਕਮੇਟੀ ਵੀ ਸਹੀ 11 ਵਜੇ ਗੁਰਦੁਆਰੇ ਪਹੁੰਚ ਗਈ। ਦੋਨੇ ਕਮੇਟੀਆਂ ਨੇ ਇੱਕ ਘੰਟਾ ਆਪਦਾ ਵਿਚਾਰ ਕਰਨ ਤੋਂ ਬਾਅਦ ਤੋਂ ਘੱਟ ਏਕਤਾ ਦੀ ਗੱਲ ਹੋਈ, ਵਿਚਾਰ ਚਰਚਾ ਬਣੀ ਕਿ ਇਹਦੇ ਵਾਸਤੇ ਸਮਾਂ ਚਾਹੀਦਾ ਹੈ। ਵੱਡੀ ਏਕਤਾ ਦੀ ਖਾਤਰ ਕਿ ਅਸੀਂ ਇੱਕ ਫੋਰਮ 'ਚ ਹੋ ਜਾਈਏ, 26 ਜਨਵਰੀ ਵਾਲੀ ਘਟਨਾ ਵਿਚਾਰਨੀ ਚਾਹੀਦੀ ਹੈ। ਗੈਰ ਰਾਜਨੀਤਿਕ ਮੋਰਚਾ ਕਿਉਂ ਬਣਿਆ, ਇਹ ਗੱਲ ਵਿਚਾਰਨੀ ਚਾਹੀਦੀ ਹੈ ਤੇ ਇਹਨਾਂ ਗੱਲਾਂ ਨੂੰ ਵਿਚਾਰ ਕੇ ਵੱਡੀ ਏਕਤਾ ਹੋ ਸਕਦੀ ਹੈ। ਜੇ ਸੰਭਵ ਨਹੀਂ ਤਾਂ ਘੱਟੋ ਘੱਟ।